ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਖਾਨ ਵਾਲੀ ਬਸਤੀ, ਤੇ ਜ਼ਿਲ੍ਹੇ ਦੀ ਗੱਲ ਕਰੀਏ ਫਿਰੋਜ਼ਪੁਰ ਆ ਗਿਆ। ਬਾਘਾ ਮੋੜ ਹਾਰਫ ਕੇ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਗੱਲ ਕਰੀਏ ਤਾਂ ਪੂਰੀ ਥੋੜਾ ਜਿਹਾ ਸੱਜਣੋ ਅੱਜ ਬਾਰਿਸ਼ ਦਾ ਕਰਕੇ ਬੱਦਲ ਆ ਬਾਹਰ, ਉਧਰ ਵੀ ਤੁਹਾਡੀ ਝਾਤ ਮਰਾ ਦੇਣੀ ਆ। ਨੀਲੀ ਰਾਵੀ 'ਚ ਪੈਂਦੀ ਸੱਜਣੋ, ਬਹੁਤ ਹੀ ਚੰਗੀ ਮੈਂਹ ਆ, ਬੜੇ ਚੰਗੇ ਆਰ ਊਰ ਤੇ ਬੜਾ ਸੋਹਣਾ ਲੇਵਾ ਲੱਗਾ ਕਰਮਾਂ ਵਾਲੀ ਨੂੰ, ਸੂਣ ਵਾਲੀ ਆ, ਨੋਟ ਕਰ ਲਿਓ। ਇੱਕ ਸੱਜਣੋ ਇਹ ਮੈਂਹ ਬੜੇ ਚੰਗੇ ਵੱਡੇ ਕੱਦ ਕਾਠ ਦੀ, ਸੂਈ ਸਵਾਈ ਇਹਦੀ ਤੁਹਾਨੂੰ ਮੈਂ ਚਵਾਈ ਵਿਖਾਉਣਾ। ਸਵੇਰ ਦਾ ਟਾਈਮ ਆ ਸੱਤ ਸਵਾ ਸੱਤ ਦਾ, ਇਹ ਨੋਟ ਕਰ ਲਿਓ। ਤੇ ਇਹਦੀ ਤੁਹਾਨੂੰ ਮੈਂ ਚਵਾਈ, ਕਿੰਨਾ ਦੁੱਧ ਕੱਢਦੀ ਆ, ਕੀ ਹਿਸਾਬ ਕਿਤਾਬ, ਚੰਗਾ ਦੁੱਧ ਦੱਸਿਆ ਇਹਦੇ ਮਾਲਕਾਂ ਨੇ ਇਹਦੇ ਕੋਲੇ, ਜਿੰਨਾ ਵੀ ਕੱਢੂਗੀ ਉਹ ਤੁਹਾਡੇ ਸਾਹਮਣੇ ਸ਼ੀਸ਼ਾ ਕਰ ਦਿਆਂਗੇ। ਚੱਲਦੀ ਵੀਡੀਓ ਰਹੂਗੀ, ਕੋਈ ਐ ਨਹੀਂ ਵੀ ਇੱਧਰ ਉੱਧਰ ਕਰਕੇ ਤੇ ਤੁਹਾਨੂੰ ਦੁੱਧ ਵਿਖਾਵਾਂਗੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਆਪਾਂ ਇਸ ਝੋਟੀ ਦਾ, ਕਿੰਨਾ ਦੁੱਧ ਕੱਢਦੀ ਹੈ। ਤੋਰ ਕਰ ਲਓ ਚੈੱਕ ਇਹਦੀ, ਬਾਕੀ ਗੱਲਾਂ ਬਾਤਾਂ ਕਰਦੇ ਰਵਾਂਗੇ। ਨੰਬਰ ਸਕਰੀਨ ਤੇ ਚੱਲੂਗਾ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਜੱਸ ਤੋਰ ਕਰਾਈ ਚੈੱਕ ਇਹਦੀ। ਸੱਜਣੋ ਝੋਟੀ ਮੇਰਾ ਮੰਨਣਾ ਕਿ ਦੂਜਾ ਕੁ ਸੂਆ ਹੋਊਗੀ। ਜੱਸ ਕਿਹੜਾ ਸੂਆ ਝੋਟੀ ਇਹ? ਦੂਜਾ ਸੂਆ ਹਨਾ। ਤੇ ਸੱਜਣੋ ਬਾਈ ਦੇ ਕੱਦ ਕਾਠ ਤੋਂ ਅੰਦਾਜ਼ਾ ਲਾਇਓ। ਚੱਲ ਪੁੱਤ ਚੱਲ। ਤੇ ਟਾਈਮ ਵੀ ਮੈਂ ਤੁਹਾਨੂੰ ਨੋਟ ਕਰਾ ਦਿੰਦਾ। ਹੁਣ ਤੁਸੀਂ ਆ ਝਾਤ ਮਾਰ ਲਓ ਵੀ ਬੱਦਲ ਪੂਰਾ ਵਰਾਊ ਆ ਅੱਜ, ਤਕਰੀਬਨ ਹੀ ਕੁਦਰਤ ਹਰ ਜਗ੍ਹਾ ਮਿਹਰਬਾਨ ਆ, ਇਹ ਨਹੀਂ ਕਿ ਇੱਥੇ ਆ, ਹਰ ਜਗ੍ਹਾ ਹੀ। ਤੇ ਪਹੁੰਚੇ ਸੀ, ਸੋਚਿਆ ਮੈਂ ਤੁਹਾਡੀ ਚਵਾਈ ਚੁਈ ਕਰਾ ਦਿਆਂ। ਵੇਖੋ ਇੱਥੇ, ਕਿਉਂਕਿ ਇੱਥੇ ਚਾਨਣਾ ਥੋੜਾ ਜਿਹਾ ਅੱਜ ਬੱਦਲਾਂ ਦਾ ਕਰਕੇ ਹਨੇਰਾ ਵੀ ਆ, ਜੇ ਕੋਈ ਵੀਡੀਓ ਵਿੱਚ ਲੱਗਿਆ ਤਾਂ ਕਮੀ ਪੇਸ਼ੀ ਤਾਂ ਮੰਗਾ ਵੀ ਸਕਦੇ। ਲੇਵਾ ਭਾਂਡਾ ਬਹੁਤ ਸੁਥਰਾ, ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਓ, ਅੱਖਾਂ ਦੋਨੇ ਬਿੱਲੀਆਂ ਤੇ ਮਗਰ ਇਹਦੇ ਆਹ ਕੱਟਾ। ਤੇ ਜਸ ਬੂਰੀ ਦਾ ਵੀ ਕਰ ਹੀ ਦਈਏ ਫਾਈਨਲ, ਇਹਦੀ ਚਵਾਈ ਆਪਾਂ ਫੇਰ ਹੀ ਕਰਾਂਗੇ, ਤੇ ਜਾਂ ਅਸੀਂ ਮੈਂ ਤੇ ਮੂਹਲਾ ਤੋਰ ਤਾਰ ਕੇ ਵਿਖਾ ਦਿਆਂਗੇ ਹਨਾ। ਤੇ ਇਹਦੇ ਥੱਲੇ ਤੂੰ ਛੱਡ ਹੀ ਲੈ ਬੱਚਾ, ਲੈ ਨਹੀਂ ਆ ਰਹੀ। ਸੱਜਣੋ ਦੂਜਾ ਸੂਆ, ਐਡਰੈਸ ਤੁਹਾਨੂੰ ਮੈਂ ਲੈਤਾ ਕਿਉਂਕਿ ਕਣੀਆਂ ਆਉਂਦੀਆਂ ਤੇ ਆਪਾਂ ਕੰਮ ਫਾਈਨਲ ਕਰ ਹੀ ਲਈਏ। ਮੀਂਹ ਇੱਥੇ ਵੀ ਲਹਿ ਪਿਆ, ਵੇਖਿਓ ਲੇਵਾ ਭਾਂਡਾ ਝੋਟੀ ਦਾ।
ਕਿਆ ਬਾਤ ਆ ਸੱਜਣੋ, ਕੱਦ ਕਾਠ ਤਾਂ ਕੀ ਕਹਿਣੇ ਤੇ ਭਾਊ ਨਾਲ ਗੱਲਾਂ ਹੋਈਆਂ, ਚਵਾਈ ਸੌ ਦੀ ਸੌ ਆ ਕਹਿੰਦਾ। ਤੇ ਜਸ ਬੂਰੀ ਕਿਹੜਾ ਸੂਆ ਆਪਣੀ? ਮੈਂ
ਪੂਰੀ ਮਾਲਕਾਂ ਨੇ ਤਾਂ ਤੀਜਾ ਗਿਆ, ਪਰ ਚੌਥਾ ਹੀ ਕਹਿਣ ਤੋਂ।
ਮਾਲਕਾਂ ਨੇ ਤੀਜਾ ਕਿਹਾ ਤੇ ਆਪਾਂ ਚੌਥਾ ਗਿਣ ਲਈਏ ਹਨਾ।
ਹਾਂਜੀ,
ਠੀਕ ਆ। ਤੇ
ਪੰਦਰਾਂ ਕਿਲੋ ਦੁੱਧ ਕੱਢਿਆ ਮੈਂ ਨਹੀਂ।
ਬੂਰੀ ਮੈਂ ਨੇ ਪੰਦਰਾਂ ਕਿਲੋ ਦੁੱਧ ਕੱਢਿਆ, ਚਾਹੇ ਤੀਜੇ ਸੂਏ ਲਾ ਲਈਏ ਚਾਹੇ ਦੂਜੇ ਲਾ ਲਈਏ।
ਹਾਂਜੀ,
ਦਿਨ ਕਿੰਨੇ ਲੈਂਦੀ ਆ?
ਇਹ ਨਾ ਇਹਨੇ ਹਫਤਾ ਲੈ ਜਾਣਾ।
ਹਫਤਾ ਲੈ ਜੂ ਹਜੇ ਹਨਾ।
ਹਾਂ, ਬਹੁਤ ਲੇਵਾ ਬਣਾਉਣਾ ਹੈ, ਬਹੁਤ ਜ਼ਿਆਦਾ।
ਤੇ ਜਦੋਂ ਟਿੱਪੀ ਟੁੱਪੀ ਆ ਥਣਾ ਥੁਣਾ ਲਈਆਂ ਤਾਂ ਓਕੇ ਜਮਾ।
ਬਹੁਤ ਕਰ ਪੁੱਟਾ ਨੇ ਜੀ।
ਕਿਆ ਬਾਤ। ਤੇ ਮੋਲੇ ਪੁੱਤ ਖੋਲ ਕੇ ਮੈਂ ਉਹਦੀ ਤੋਰ ਕਰਾ ਚੈੱਕ, ਇੰਨੀ ਦੇਰ ਇਹ ਪਸਮਾਉਂਦਾ ਵਾ ਭਾਊ। ਸੱਜਣੋ ਚੈੱਕ ਕਰ ਲਓ।
ਉਹ ਖਲੋ, ਇੱਕ ਬੱਚਾ ਫੜ ਲੈਣਾ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ। ਇਹ ਤੁਹਾਨੂੰ ਮੈਂ ਫੇਰ ਇਹ ਤੇ ਕੈਮਰਾ ਕਰਤਾ ਵੀ ਬੱਚਾ ਛੱਡਿਆ ਹੋਇਆ ਤੇ ਮੱਝ ਜਦੋਂ ਪਸਮੇ ਆਉਂਦੀ ਆਪਾਂ ਇਹਦੀ ਚਵਾਈ ਸ਼ੁਰੂ ਕਰ ਦੇਣੀ ਆ, ਤੇ ਉਨੀ ਦੇਰ ਆਪਾਂ ਉਹ ਮੈਂ ਦੀ ਤੋਰ ਚੈੱਕ ਕਰ ਲਈ ਸੱਜਣੋ। ਹਾਂ ਹਾਂ ਬੋਲੇ ਇੱਥੇ ਇੱਥੇ ਅੰਦਰ ਅੰਦਰ ਹੀ ਤੋਰ ਲਾ ਪਾਉ, ਪਰ ਲੈ ਚੱਲੀ ਬਾਹਰ
ਇਹ ਖਲੋਇਓ ਖਲੋਇਓ ਇੱਕ ਮਿੰਟ, ਖਲੋਇਆ ਮੋਲੇ।
ਵੀ ਇਹ ਮੈਂ ਮਗਰ ਉਹਦਾ ਦਰੇਮਾ ਨਾ ਕਰੇ।
ਆ ਖਲਾ, ਖੜ ਜਾ, ਖੜ ਜਾ।
ਚੱਲ ਬੰਨ ਦੇ, ਫਿਰ ਬਾਅਦ ਚ ਹੀ ਤੋਰ ਲਾਂਗੇ। ਠੀਕ ਹੈ ਠੀਕ ਹੈ ਠੀਕ। ਆਹ ਕਈ ਵਾਰੀ ਉਲੋ ਪਸ਼ੂ ਖੋਲ ਲਈਏ ਤਾਂ ਹਨਾ,
ਫੇਰ ਨਾ ਟੁੱਕਰ ਟੁੱਕਰ ਡੰਗਰ ਹੋ ਜਾਣਾ।
ਆ ਕਈ ਵਾਰੀ ਗਾਂਹ ਪਿਛਾਂਹ ਹੋਣ ਲੱਗ ਜਾਂਦਾ, ਵਾਕਿਆ ਹੀ ਕੋਈ ਸ਼ੱਕ ਨਹੀਂ। ਚਲੋ ਸੱਜਣੋ ਆਪਾਂ ਇਹ ਪਸਮਾਹ ਕਰਿਆ ਹੀ ਆ ਤੇ ਆਪਾਂ
ਬਸ ਬਣ ਬੱਚਾ।
ਤੁਹਾਨੂੰ ਚਵਾਈ ਵਿਖਾਉਣੇ ਆ। ਤਾਂ ਦੁੱਧ ਆਪਾਂ ਮਿਣ ਦੇਣਾ ਲੀਟਰਾਂ ਨਾਲ ਕਿੰਨਾ ਇਹ ਕਰਮਾਂ ਵਾਲੀ ਦੁੱਧ ਕੱਢਦੀ ਆ। ਜਸ ਮਾੜਾ ਜਿਹਾ ਪਰੇ ਨੂੰ ਹੀ ਪਸਮਾ ਵਿਖਾ ਦਈਏ। ਵੇਖੋ ਸੱਜਣੋ, ਬਾਕੀ ਕਰਮਾਂ ਵਾਲੀ ਧਾਰ ਧੂਰ ਲੈਂਦੀ ਆ ਤੇ ਕੱਦ ਕਾਠ ਬਹੁਤ ਆ, ਹਵਾ ਚੱਲ ਪਈ ਆ ਤੇਜ਼ ਸੱਜਣੋ, ਸ਼ੁਕਰ ਆ ਦਾਤੇ ਦਾ।
ਪਾਣੀ ਲਿਆ, ਪਾਣੀ ਲਿਆ, ਪਾਣੀ ਲਿਆ।
ਹਾਂ ਵੇਖੋ ਕਿਆ ਬਾਤ ਆ, ਪਸਮਾ ਤਾਂ ਜੱਸ ਪੂਰਾ ਟੌਪ ਆ ਨਾ।
ਮੈਂ ਨਾ ਜੀ ਕਿਸੇ ਗੱਲ ਦੀ ਕਮੀ ਨਹੀਂ।
ਤੇ ਤੇਰਾ ਮੰਨਣਾ ਵੀ ਕਿੰਨਾ ਦੁੱਧ ਚਵਾ ਦਿਆਂਗੇ ਕੋਈ ਭੈਣ ਭਰਾ ਜੇ?
ਭੈਣ ਭਰਾ ਆਏ, ਆਪਾਂ ਚੌਦਾਂ ਕਿਲੋ ਦੁੱਧ ਚੋਈ।
ਸੱਤ ਕਿਲੋ ਹੈ।
ਹਾਂਜੀ,
ਕਿਆ ਬਾਤ, ਚੰਗੇ ਦੁੱਧ ਵਾਲੀ ਮੱਝ ਆ। ਨਹੀਂ ਠੀਕ ਆ ਜੱਟਾ, ਚਵਾਈ ਬੜੀ ਚੰਗੀ ਲੱਗੀ ਮੈਂ ਇਹਨੂੰ। ਕਿਆ ਬਾਤ ਆ। ਫੋਨ ਕਰ ਬੰਦ ਆਪਦਾ ਪਹਿਲਾਂ ਮੁੱਲੇ ਫੜੀ, ਇਹਦੀ ਰਿੰਗ ਆਈ ਜਾਣੀ ਪੁੱਤ ਵਿੱਚ। ਤੇਰਾ ਇਰਾਦਾ ਵੀ ਗਾੜੀ ਆਡੀ ਚ ਹੋਏਗਾ ਹਨਾ?
ਗਾੜੀ ਬਣਾਉਣੀ ਮੈਂ।
ਅੱਛਾ
ਹਾਂਜੀ, ਇਹ ਮੈਂ ਨੇ ਦਿਲ ਨਹੀਂ ਧਰਿਆ ਵੀਰ।
ਠੀਕ ਆ। ਵਾਕਈ ਗਾਲੇ ਪੈ ਗਈ ਆ ਸੱਜਣੋ। ਤੇ ਜੱਸ ਸੂਈ ਕਿੰਨੇ ਦਿਨਾਂ ਦੀ ਆ?
ਅੱਜ ਪੰਦਰਾਂ ਦਿਨ ਹੋ ਗਏ ਵੀਰ।
ਪੰਦਰਾਂ ਦਿਨਾਂ ਦੀ ਸੂਈ ਆ ਤੇ ਚੌਦਾਂ ਕਿਲੋ ਦੁੱਧ ਚਵਾ ਦਿਆਂਗੇ ਜੇ ਕੋਈ ਆ ਗਿਆ ਸੱਜਣ।
ਕਿਆ ਬਾਤ ਆ ਸੱਜਣੋ, ਚਵਾਈ ਬਹੁਤ ਚੰਗੀ ਲੱਗੀ ਹੈ। ਗਾੜੀ ਵੀ ਮੇਰਾ ਮੰਨਣਾ ਵੀ ਢਾਈ ਤਿੰਨ ਲੀਟਰ ਹੀ ਹੋਊ ਹਨਾ ਜੱਸ, ਕਿ ਕਰੇਗਾ ਸ਼ੀਸ਼ਾ ਸਾਹਮਣੇ?
ਮੈਂ ਕਿਹਾ ਬਾਬਾ ਖਾਵਾਂਗੇ।
ਠੀਕ। ਲਓ ਵੀ ਸੱਜਣੋ, ਚਵਾਈ ਚੱਲੀ ਜਾ ਰਹੀ ਹੈ, ਤੁਹਾਡੇ ਸਾਹਮਣੇ ਰੱਖੂੰਗਾ ਐਨ ਕੈਮਰਾ ਵੀ ਐਨ ਹੀ, ਤਸੱਲੀਆਂ ਕਰਾ ਦਿਆਂਗੇ ਅੱਜ ਤੁਹਾਡੀਆਂ। ਤੇ ਕੁਦਰਤ ਵੀ ਬੜੀ ਮਿਹਰਬਾਨ ਆ। ਵੇਖ ਲਓ ਸੱਜਣੋ, ਆ ਗਾੜੀ ਦਾ ਦੁੱਧ ਆ, ਹੋ ਦੋ ਸਵਾ ਦੋ ਲੀਟਰ ਹੈਗਾ।
ਹਾਂ ਹਾਂਜੀ ਹਾਂਜੀ ਪੱਕਾ।
ਚੱਲ ਠੀਕ ਕਰ
ਆਪ ਤਾਂ ਪਹੁੰਚੋ
ਜਾ ਛੇਰਾ।
ਸਾਈਡ ਤੋਂ ਵੀ
ਹਾਂ, ਇਹ ਗੋਡਿਆਂ 'ਚ ਲੈ ਕੇ
ਉਹ ਯਾਰ ਰੋਟੀ ਬਣ
ਕੋਈ ਗੱਲ ਨਹੀਂ, ਕੋਈ ਨਹੀਂ, ਚੋਣ ਦੇ ਥੱਲੇ ਰੱਖ ਕੇ ਚੋ ਪੁੱਤ, ਭੂਰ ਛਿੱਟੇ ਦਾ ਪਤਾ ਲੱਗ ਜਾਂਦਾ। ਹਾਂ, ਉਹ ਨਾ ਪੁੱਤ ਹਟ ਜਾ। ਠੰਡੀਆਂ ਹਵਾਵਾਂ ਤੇ ਤੇਜ਼ ਹਵਾਵਾਂ, ਕੁਦਰਤ ਮਿਹਰਬਾਨ ਆ ਸੱਜਣੋ। ਚਵਾਈ ਚੱਲੀ ਜਾਂਦੀ ਆ ਤੇ ਨਿਗਾਹ ਮਾਰੋ, ਐਨ ਲਹਿਰਾਂ ਬਹਿਰਾਂ ਲੱਗੀਆਂ ਪਈਆਂ ਬੜੀ। ਹਾਂ ਭਾਊ ਆ ਪਾਕਿਸਤਾਨ ਦਾ ਬਾਰਡਰ ਵੀ ਵਿਖਾ ਦਈਏ। ਆਹ ਸੱਜਣੋ ਸਾਹਮਣੇ ਨਾ ਜਿਹੜੇ, ਵੈਸੇ ਇੱਥੋਂ ਤੁਹਾਨੂੰ ਨਜ਼ਰ ਆਉਣਾ ਨਹੀਂ, ਜਿਹੜੇ ਸੰਘਣੇ ਦਰਖਤ ਦੀਦੇ ਆ ਤੇ ਉਦੋਂ ਗਾਂਹ ਤਾਰ ਆ ਜਾਂਦੀ ਆ ਤੇ ਬਾਰਡਰ ਪਾਕਿਸਤਾਨ ਦਾ ਆ ਜਾਂਦਾ। ਜਮਾਂ ਬਾਰਡਰ ਤੇ ਸੀਗੇ ਤੇ ਚਵਾਈ ਚੱਲੀ ਜਾ ਰਹੀ ਆ ਸੱਜਣੋ।
ਬੱਚੇ ਛੱਡ ਯਾਰ।
ਸੱਜਣੋ ਆ ਜਿਹੜਾ ਦੁੱਧ ਇਸ ਮੈਂਹ ਨੇ ਕੱਢਿਆ, ਘਰ ਉਧਰ ਆ ਤੇ ਮੀਂਹ ਵੀ ਤੇਜ਼ ਹੋ ਗਿਆ ਤੇ ਹਵਾ ਚੱਲ ਪਈ ਆ ਤੇ ਲੀਟਰ ਲੂਟਰ ਉਧਰ ਲਿਆਉਣਾ ਪੈਣਾ, ਬਾਕੀ ਇਹਨਾਂ ਨੇ ਬੱਚੇ ਨੂੰ ਛੱਡਤਾ। ਤੇ ਜੱਸ ਇਹਦਾ ਰੇਟ ਕੀ ਰਹੂਗਾ?
ਰੇਟ ਇੱਕ ਵੀ ਜੀ।
ਨਹੀਂ ਦੇ ਦੇ ਜਾਇਜ਼ ਜੀ ਦੇ,
ਮੈਂ ਇਹਦਾ ਕਾਠ ਤਾਂ ਵੇਖ
ਕਾਠ ਬਹੁਤ ਆ, ਕੱਲੇ ਕਾਠ ਨੂੰ ਕੀ ਕਰਨਾ ਤੂੰ, ਜਾਇਜ਼ ਜੀ ਦੱਸ ਯਾਰ। ਮੀਂਹ ਪਈ ਜਾਂਦਾ, ਤੂੰ ਗਾਂਹ ਕਿਸੇ ਭੈਣ ਭਰਾ ਨੂੰ
ਇੱਕ ਪੰਦਰਾਂ ਦੀ ਦੇ ਦਿਆਂਗੇ ਸਾਹਿਬ।
ਹੋਰ ਵੀ ਕਰ ਦਈਏ ਮੌਕੇ ਤੇ ਮਾਨਤਾ।
ਮੈਂ ਨਹੀਂ, ਮੈਂ ਬਹੁਤ ਚੰਗੀ, ਦੁੱਧ ਬੜਾ, ਮੈਂ ਥੱਲੇ ਚੁਆਈ ਬਹੁਤ ਲੱਗੀ ਮੈਂ।
ਦੁੱਧ ਹੁਣ ਚੋਈ ਲਿਆ ਆਪਾਂ,
ਹਾਂਜੀ ਹਾਂਜੀ
ਜਾਇਜ਼ ਜੀ ਫੇਰ ਵੀ
ਤਾਂ ਮਾਨਤਾਨ ਕਰ ਦਿਆਂਗੇ ਆਪਾਂ।
ਇੱਕ ਪੰਦਰਾਂ ਚ। ਠੀਕ ਹੈ। ਤੇ ਆ ਬੂਰੀ ਵੀ ਤੋਰ ਪਰੇ ਨੂੰ ਸੱਜਣੋ, ਬੂਰੀ ਦੀ ਤੋਰ ਚੈੱਕ ਕਰ ਲਓ। ਆ ਤੁਹਾਨੂੰ ਮੈਂ ਚਵਾਤੀ ਆਪਾਂ ਸੱਤ ਸਵਾ ਸੱਤ ਸਾਢੇ ਸੱਤ ਦੇ ਲਾਗੇ ਤਾਗੇ। ਟਾਈਮ ਦੀ ਗੱਲ ਕਰਦੇ ਆ, ਕਿਤੇ ਦੁੱਧ ਦੀ ਨਾ ਗੱਲ ਸਮਝ ਲਿਓ।
ਓਏ ਆ ਜਾ ਕਿੱਧਰ।
ਤੇ ਚੱਲ ਪੁੱਤ ਚੱਲ। ਵੇਖੋ ਸੱਜਣੋ, ਕਿਆ ਬਾਤ ਆ, ਵਜਨ ਵਜੂਦ ਬਹੁਤ ਆ, ਬੂਰੀ ਆ ਨੀਲੀ। ਜੱਸ ਇਹਦੀਆਂ ਇਹਦੀਆਂ ਅੱਖਾਂ ਹੈਗੀਆਂ ਭਲਾ ਕਿ ਨਹੀਂ
ਘੱਟ
ਹੈਗੇ ਨਿਸ਼ਾਨ? ਠੀਕ ਆ, ਲੈ ਚੱਲ ਮੋੜ ਮੋੜ ਮੋੜ, ਘੁਮਾ ਦੇ ਕਿਰਾਂ ਕਰਮਾਂ ਵਾਲੀ ਨੂੰ। ਲਓ ਵੀ ਸੱਜਣੋ, ਇੱਥੇ ਕਰਿਓ ਚੈੱਕ, ਕਿਉਂਕਿ ਹੁਣ ਅੰਦਰ ਫਿਰ ਵੀ ਬੱਦਲਾਂ ਦਾ ਕਰਕੇ ਨਾ ਹਨੇਰਾ ਜਿਹਾ ਪੈਂਦਾ। ਤੇ ਦੇਖੋ ਕਿਆ ਬਾਤਾਂ, ਵਿਰਲਾਂ ਵਰਲਾਂ ਬਹੁਤ ਚੰਗੀਆਂ, ਮੇਰੇ ਬੂਰੀ ਬਹੁਤ ਪਸੰਦ ਆਈ ਆ। ਬਾਕੀ ਤੁਹਾਡੇ ਪਸੰਦ ਆਉਣੀ ਚਾਹੀਦੀ ਹੈ, ਕਿਉਂਕਿ ਤੁਸੀਂ ਇਹਦੇ ਤੇ ਪੈਸੇ ਜਿਹੜੇ ਉਹ ਖਰਚ ਕਰਨੇ ਆ ਸੱਜਣੋ। ਤੇ ਜੱਸ ਇਹਦਾ ਰੇਟ ਕੀ ਰਹੂਗਾ?
ਪਚਾਨਵੇਂ ਹਜ਼ਾਰ ਜੀ।
ਨੱਬੇ ਤੇ ਪੰਜ ਹੈ, ਤੇ ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ?
ਹਾਂਜੀ, ਕੋਨੇ ਮਾਨ ਕਰ ਦਾਂਗੇ ਆਪਾਂ।
ਅੱਛਾ, ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਸੱਜਣੋ।
ਮਾੜਾ ਜਿਹਾ ਧੂੜਾ ਲੈ।
ਤੇ ਬਾਕੀ ਟਿੱਪੀ ਟੁੱਪੀ ਆ, ਥਣਾ ਥੁਣਾ ਲਓ, ਭਾਰ ਲਓ, ਓਕੇ ਆ ਨਾ, ਗਰੰਟੀ ਆ ਹਨਾ?
ਓਕੇ ਓਕੇ, ਕੋਈ ਫਾਲਟ ਮਾਇ ਦੇ ਵਿੱਚ ਕਮਾਸਾ ਜਿੰਨਾ ਹੋਏਗਾ।
ਠੀਕ ਆ, ਠੀਕ ਆ, ਠੀਕ।
ਮਾੜਾ ਜਿਹਾ ਹੀ ਧੂੜਾ।
ਗੱਬਣ ਮੈਂ ਆ ਸੱਜਣੋ, ਤੇ ਗੱਲਬਾਤ ਹੋਈ, ਭਾਊ ਕਹਿੰਦਾ ਭਾਵਾਂ ਦੀ ਯਾਰ ਨਾ ਧੂੜਾ ਸੈੱਟ ਲਓ ਤੇ ਐਂ ਹੀ ਬੈਠੇ ਰਹੋ, ਐਂ ਹੀ ਟਿੱਪੀ ਆ। ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਬਾਕੀ ਮੌਕੇ ਤੇ ਮਾਨਤਾਨ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।